ਤੁਸੀਂ ਸੁਣ ਰਹੇ ਹੋ ਸੰਤ ਸਿੰਘ ਸੇਖੋਂ ਦੁਆਰਾ ਲਿਖੀ ਹੋਈ ਕਹਾਣੀ ਨਿਮਕ ਹਰਾਮ। ਹਾਂ ਸਰਦਾਰ, ਠੀਕ ਹੈ, ਜੱਟ ਸਾਰੇ ਜਹਾਨ ਦਾ ਅੰਨਦਾਤਾ ਏ। ਬੁੱਢਾ ਕਰਮਚੰਦ ਦੁਕਾਨਦਾਰ ਝੱਟ ਮੰਨ ਜਾਂਦਾ। ਹੱਟੀ ਤੇ ਬੈਠ ਜੱਟ ਕਿਰਸਾਨ ਆਪਣੇ ਕੰਮ ਦੀ ਸਾਰਥਿਕਤਾ ਉੱਤੇ ਬਹਿਸ ਕਰਦੇ। ਜੇ ਜੇਠ ਹਾੜ੍ਹ ਦੀਆਂ ਲੋਆਂ ਤੇ ਧੁੱਪਾਂ ਅਤੇ ਪੋਹ ਮਾਘ ਦੇ ਕੱਕਰ ਪਾਲੇ ਝਾਕ ਕੇ ਉਹਨਾਂ ਦੇ ਖਾਣ ਪਹਿਨਣ ਤੋਂ ਉਪਰੰਤ ਕੁਝ ਬਹੁਤਾ ਪੱਲੇ ਨਹੀਂ ਸੀ ਪੈਂਦਾ ਤਾਂ ਨਾ ਸਹੀ, ਪਰ ਅਧਿਆਤਮਿਕ ਪੱਖ ਤੋਂ ਆਪਣੀ ਮਹਾਨਤਾ ਨੂੰ ਚਿਤਾਰ ਕੇ ਜਿਹੜੀ ਤਸੱਲੀ ਹੁੰਦੀ ਹੈ, ਉਹ ਕਿਉਂ ਨਾ ਕੀਤੀ ਜਾਵੇ। ਕਰਮਚੰਦ ਭਾਵੇਂ ਆਪਣੇ ਆਪ ਨੂੰ ਬੜਾ ਚਤਰ ਅਤੇ ਕੰਮ ਵਾਲਾ ਬੰਦਾ ਸਮਝਦਾ ਸੀ। ਉਸ ਨੇ ਪਿੰਡਾਂ ਵਿੱਚ ਜੱਟਾਂ ਜ਼ਮੀਂਦਾਰਾਂ ਕੋਲੋਂ 5000 ਤੋਂ ਵੱਧ ਕਰਜ਼ਾ ਲੈਣਾ ਸੀ। ਉਸ ਦਾ ਮਕਾਨ ਵੀ ਤਿਆਸਮਾ ਪਿੰਡ ਵਿੱਚ ਗਿਣਵਿਆਂ ਮਕਾਨਾਂ ਵਿੱਚੋਂ ਸੀ। ਇੱਕ ਮੁੰਡਾ ਡਾਕਟਰੀ ਵਿੱਚ ਅੰਮ੍ਰਿਤਸਰ ਪੜ੍ਹਦਾ ਸੀ ਤੇ ਦੂਜਾ ਲੁਧਿਆਣੇ ਆਰੀਆ ਸਕੂਲ ਦੀ 9ਵੀਂ ਜਮਾਤ ਵਿੱਚੋਂ ਅੱਵਲ ਰਿਹਾ ਸੀ। ਵੱਡੀ ਕੁੜੀ ਦਾ ਘਰਵਾਲਾ ਰੇਲਵੇ ਵਿੱਚ ਬਾਬੂ ਸੀ ਅਤੇ ਸਭ ਤੋਂ ਅਤੇ ਛੋਟੀ ਦੇ ਤੌਰ ਤਰੀਕੇ ਭਾਵੇਂ ਚੰਗੇ ਨਹੀਂ ਸਨ ਤੇ ਕਰਮਚੰਦ ਨੂੰ ਇਸ ਗੱਲ ਦੀ ਚੋਖੀ ਚਿੰਤਾ ਲੱਗੀ ਰਹਿੰਦੀ ਸੀ, ਪਰ ਵਿਆਹੀ ਤਾਂ ਉਹ ਵੀ ਇੱਕ ਤਕੜੇ ਰੱਜੇ ਪੁੱਜੇ ਘਰ ਸੀ ਜੋ ਮੋਗੇ ਦੇ ਪ੍ਰਸਿੱਧ ਖੱਤਰੀ ਘਰਾਣਿਆਂ ਵਿੱਚੋਂ ਸਨ। ਖੈਰ, ਉਹ ਮੁੰਡਾ ਹੁਣ ਆਉਣ ਵਾਲਾ ਸੀ ਤੇ ਇਸ ਕਮਲੀ ਨੂੰ ਲੈ ਜਾਵੇਗਾ। ਹਾਲੀ ਕੁਝ ਵਿਗੜਿਆ ਨਹੀਂ ਸੀ। ਉਸ ਪਾਸ ਇਸ ਗੱਲ ਦਾ ਸਹੀ ਜਵਾਬ ਕੋਈ ਨਹੀਂ ਸੀ। ਆਖਰ ਗੁਜ਼ਾਰਾ ਤਾਂ ਸਭ ਦਾ ਕਣਕ ਮੱਕੀ ਖਾ ਕੇ ਤੇ ਕਪਾਹ ਪਹਿਨ ਕੇ ਹੁੰਦਾ ਹੀ ਸੀ ਨਾ। ਤੇ ਸੱਚ ਪੁੱਛੋ ਤਾਂ ਕੀ ਜੱਟ ਕਿਰਸਾਨ ਤੇ ਕੀ ਖੱਤਰੀ ਮਹਾਜਨ, ਧੰਦੇ ਤਾਂ ਸਾਰੇ ਇਸੇ ਕਣਕ ਦੀ ਰੋਟੀ ਤੇ ਕਪਾਹ ਤੋਂ ਬਣੇ ਕੱਪੜਿਆਂ ਖਾਤਰ ਹੀ ਪਿੱਟਦੇ ਸਨ ਨਾ। ਅਤੇ ਜਿਤਨਾ ਚਿਰ ਕਣਕ ਕਪਾਹ ਪੈਦਾ ਕਰਨ ਵਾਲਿਆਂ ਨਾਲੋਂ ਇਹਨਾਂ ਨੂੰ ਵੇਚਣ ਵਿਹਾਜਣ ਵਾਲਿਆਂ ਨੂੰ ਰੋਟੀ ਕੱਪੜਾ ਵਧੇਰੇ ਅਤੇ ਸੁਖੇਰਾ ਮਿਲਦਾ ਸੀ, ਉਤਨਾ ਚਿਰ ਇਹਨਾਂ ਜੱਟਾਂ ਨੂੰ ਇਹ ਫੋਕੀ ਤਸੱਲੀ ਦੇਣ ਵਿੱਚ ਕੀ ਹਰਜ ਸੀ। ਹਾਂ ਬਈ ਸਰਦਾਰ, ਸਾਰੇ ਜਹਾਨ ਦੇ ਅੰਨਦਾਤੇ ਤੁਸੀਂ ਹੋ। ਪਰ ਵਧੇਰੇ ਚਿੰਤਾ ਵਾਲੀ ਗੱਲ ਇਹ ਸੀ ਕਿ ਹੁਣ ਇਹ ਜੱਟ ਬਾਵੇ ਹੋਰ ਬਹੁਤ ਚਿਰ ਇਸ ਫੋਕੀ ਤਸੱਲੀ ਨਾਲ ਸੰਤੋਖ ਕਰਦੇ ਨਹੀਂ ਸਨ ਦਿਖਾਈ ਦਿੰਦੇ। ਇਹਨਾਂ ਵਿੱਚੋਂ ਕਈ ਫੁਲਵਾੜੀਆਂ ਪ੍ਰੀਤ ਲੜੀਆਂ ਪੜ੍ਹਦੇ ਕੁਝ ਹੋਰ ਹੀ ਖਿਆਲਾਂ ਦੇ ਹੁੰਦੇ ਜਾਂਦੇ ਸਨ ਤੇ ਹੋਰਨਾਂ ਨੂੰ ਵੀ ਵਿਗਾੜ ਰਹੇ ਸਨ। ਕਰਮਚੰਦ ਨੂੰ ਇਸੇ ਪਖੰਡ ਤੇ ਜਰਾ ਹੈਰਾਨੀ ਹੁੰਦੀ ਸੀ ਕਿ ਨਾਮ ਰੱਖੇ ਸਨ ਇਹਨਾਂ ਰਸਾਲਿਆਂ ਦੇ ਫੁਲਵਾੜੀ ਤੇ ਪ੍ਰੀਤ ਲੜੀ ਅਤੇ ਪ੍ਰਚਾਰ ਕਰ ਰਹੇ ਸਨ। ਇਹ ਸੁਧਾ ਜੰਗ ਦਾ ਮਾਰ ਦਿਓ ਭੁੱਖੇ ਇਹਨਾਂ ਖੱਤਰੀਆਂ ਮਹਾਜਨਾਂ ਨੂੰ, ਇਹ ਤਾਂ ਚਾਹੁੰਦੇ ਸਨ, ਪਰ ਸਰਕਾਰ ਐਡੀ ਅਵੇਸਲੀ ਨਹੀਂ ਕਿ ਇਹਨਾਂ ਨੂੰ ਆਪਣੀਆਂ ਮਨਮੰਨੀਆਂ ਕਰਨ ਦੇਵੇਗੀ। ਸਰਕਾਰ ਨੂੰ ਖੱਤਰੀਆਂ ਮਹਾਜਨਾਂ ਦੀ ਕਦਰ ਹੈ। ਇਹ ਸੋਚ ਕੇ ਕਰਮਚੰਦ ਆਪਣੀ ਥਾਂ ਤੇ ਬੈਠਾ ਕੁਝ ਫੁੱਲ ਜਾਂਦਾ। ਇਹ ਉਸ ਦੀ ਬੈਠਣ ਵਾਲੀ ਥਾਂ ਬੜੀ ਸ਼ੋਭਨੀਕ ਸੀ। ਚੰਗੀ ਲਿਪੀ ਪੋਚੀ ਥਾਂ ਉੱਤੇ ਦਰੀ ਵਿਛਾ ਕੇ ਇੱਕ ਗਦੈਲੀ ਤੇ ਫਿਰ ਚਿੱਟੀ ਦੁੱਧ ਚਾਦਰ ਦੇ ਉੱਤੇ ਇੱਕ ਚੰਗਾ ਸੋਹਣਾ ਗਾਊ ਦੁੰਮ ਤਕੀਆ। ਇਸ ਤਕੀਏ ਨੂੰ ਗਾਊ ਦੁੰਮ ਕਿਉਂ ਕਹਿੰਦੇ ਸਨ, ਇਸ ਗੱਲ ਦੀ ਵੀ ਉਸ ਨੂੰ ਸਮਝ ਨਹੀਂ ਸੀ ਪੈਂਦੀ। ਫੁਲਵਾੜੀ ਤੇ ਪ੍ਰੀਤ ਲੜੀ ਦੇ ਪ੍ਰਚਾਰ ਵਾਕਰ।
ਪਰ ਇਸ ਥਾਂ ਉੱਤੇ ਬੈਠਾ ਉਹ ਆਪਣੇ ਆਪ ਨੂੰ ਇੱਕ ਬਾਦਸ਼ਾਹ ਹੀ ਤਾਂ ਖਿਆਲ ਕਰਦਾ ਸੀ, ਤੇ ਬਾਦਸ਼ਾਹ ਨਹੀਂ ਸ਼ਾਹ ਤਾਂ ਉਸ ਨੂੰ ਇਹ ਜੱਟ ਜ਼ਮੀਂਦਾਰ ਵੀ ਆਖ ਕੇ ਬੁਲਾਉਂਦੇ ਸਨ। ਹਾਂ, ਇਸ ਚਿੱਟੀ ਚਾਦਰ ਹੇਠ ਉਹ ਪੈਸੇ, ਆਨੇ, ਦੁਆਨੀਆਂ, ਚੁਆਨੀਆਂ ਆਮ ਰੱਖ ਛੱਡਦਾ ਸੀ। ਨਿੱਤ ਦਿਹਾੜੀ ਦੀ ਵਟਕ ਦੀਆਂ ਤੇ ਤਕੀਏ ਤਾਂ ਨੋਟਾਂ ਦੇ ਥੱਬੇ ਵੀ ਘੜੀ ਪਲ ਲਈ ਰੱਖ ਦੇਈਦੇ ਸਨ। ਇਸ ਤਰ੍ਹਾਂ ਮਾਇਆ ਦੇ ਤਖਤ ਉੱਤੇ ਬੈਠਾ ਉਹ ਸੱਚ ਹੀ ਸ਼ਾਹ ਬਾਦਸ਼ਾਹ ਸੀ ਇੱਕ ਤਰ੍ਹਾਂ ਦਾ। ਪਰ ਇਹ ਜਿਹੜਾ ਮੰਨਣਾ ਪੈਂਦਾ ਸੀ ਕਿ ਸਰਦਾਰੋ ਸਾਰੇ ਜਹਾਨ ਦੇ ਅੰਨਦਾਤੇ ਤੁਸੀਂ ਹੋ, ਤੇ ਜਿਹੜੀ ਛੋਟੀ ਕੁੜੀ ਸਹੁਰੀ ਧਰਮ ਸਿੰਘ ਦੇ ਪੁੱਤਰ ਨਾਲ ਕੁਝ ਗੋਲ-ਮੋਲ ਹੋਈ ਦਿਸਦੀ ਸੀ, ਇਹਨਾਂ ਦੋ ਗੱਲਾਂ ਕਰਕੇ ਕਰਮਚੰਦ ਕੁਝ ਖਾਸੀ ਹੇਠੀ ਮਹਿਸੂਸ ਕਰਦਾ ਸੀ। ਤੇ ਫਿਰ ਅਚਰਜ ਦੀ ਗੱਲ ਇਹ ਸੀ ਕਿ ਕਰਮਚੰਦ ਨੇ ਧਰਮ ਸਿੰਘ ਪਾਸੋਂ 1000 ਕੁ ਰੁਪਈਆ ਵਿਆਜ ਪਵਾ ਕੇ ਲੈਣਾ ਵੀ ਸੀ। ਦੇਵੀ ਦੀ ਕੜਾਈ ਦੇਊ ਜਦ ਇਹ ਕੁੜੀ ਕਿਸੇ ਬੁਰੀ ਗੱਲ ਦੇ ਉਘੜਨ ਤੋਂ ਪਹਿਲਾਂ ਆਪਣੇ ਟਿਕਾਣੇ ਚਲੀ ਜਾਊ, ਕਰਮਚੰਦ ਸੋਚਦਾ। ਮੁੰਡੇ ਸਹੁਰੇ ਨੂੰ ਕਈ ਸੁਨੇਹੇ ਭੇਜੇ ਨੇ, ਉਹਨੂੰ ਕੰਮਾਂ ਤੋਂ ਵਿਹਲ ਹੀ ਨਹੀਂ ਮਿਲਦੀ। ਸਹੁਰਿਆਂ ਜਵਾਨ ਤੇਰੀ ਉਮਰ, ਤੈਨੂੰ ਸਹੁਰੀ ਆਉਣ ਤੋਂ ਚੰਗਾ ਹੋਰ ਕਿਹੜਾ ਕੰਮ ਲੱਗਦਾ ਹੈ। ਖੈਰ, ਹੁਣ ਉਹਨੇ ਪਰਸੋਂ ਆ ਜਾਣ ਦਾ ਪੱਕਾ ਹੀ ਲਿਖ ਭੇਜਿਆ। ਸ਼ੁਕਰ ਹੋਊ ਬਾਬਾ, ਇਹ ਕੁੜੀ ਗਈ ਤਾਂ ਮੇਰਾ ਇੱਕ ਤਾਪ ਤਾਂ ਲਹਿ ਜਾਊ। ਕਰਮਚੰਦ ਦੇ ਫਰਿਸ਼ਤਿਆਂ ਨੂੰ ਵੀ ਖਿਆਲ ਨਹੀਂ ਸੀ ਕਿ ਉਸਦਾ ਇਹ ਬਹੁਤ ਰੁਝੇਵਿਆਂ ਵਾਲਾ ਜਵਾਈ ਉਸ ਦੀ ਦੂਜੀ ਸਿਰਦਰਦੀ ਵੀ ਹਟਾ ਜਾਊ। ਉਹ ਜਵਾਈ ਨਰਿੰਦਰ ਤੀਜੇ ਦਿਨ ਆ ਹੀ ਗਿਆ। ਕੁੜੀ ਉਸ ਪਾਸੋਂ ਇਉਂ ਲੁਕੇ ਜਿਉਂ ਕੈਮਰੇ ਦੀ ਫਿਲਮ ਸੂਰਜ ਪਾਸੋਂ ਲੁਕਾਈ ਦੀ ਹੈ। ਕਰਮਚੰਦ ਨੂੰ ਇਸ ਗੱਲ ਤੇ ਥੋੜ੍ਹੀ ਜਿਹੀ ਹਾਸੀ ਆਉਣੋਂ ਤਾਂ ਨਾ ਰੁਕੇ, ਭਾਵੇਂ ਧੀ ਧਿਆਣੀ ਨੂੰ ਅਜਿਹਾ ਮਖੌਲ ਮਨ ਵਿੱਚ ਕਰਨ ਤੋਂ ਵੀ ਉਹ ਡਰਦਾ ਸੀ। ਸਹੁਰੀਏ ਧਰਮ ਸਹੁੰ ਦੇ ਮੁੰਡੇ ਨੂੰ, ਕੰਗਾਲ ਨੂੰ ਤੂੰ ਸੌ ਪਖੰਡ ਕਰਕੇ ਮਿਲਦੀ ਏਂ ਤੇ ਇਹਦੇ ਕੋਲੋਂ ਜਿਹਨੇ ਤੈਨੂੰ ਰੇਸ਼ਮ ਜ਼ਰੀ ਤੇ ਸੋਨੇ ਨਾਲ ਲੱਦ ਦਿੱਤਾ ਈ ਲੁਕਦੀ ਏਂ। ਪਰ ਕੋਈ ਨਹੀਂ, ਇਹ ਅਸੁਰ ਉਮਰ ਇਹੋ ਜਿਹੀ ਹੁੰਦੀ ਏ, ਆਪ ਹੀ ਸ਼ਰਮਾ ਰੱਖਣ ਵਾਲਾ ਏ ਭਗਵਾਨ ਸਭ ਦੀਆਂ। ਆਪ ਹੀ ਸ਼ਰਮਾ ਰੱਖਣ ਵਾਲਾ ਏ ਭਗਵਾਨ ਸਭ ਦੀਆਂ। ਨਰਿੰਦਰ 3 ਦਿਨ ਸਹੁਰੇ ਰਿਹਾ, ਵਿੱਚ ਵੀਰਵਾਰ ਆ ਜਾਣ ਕਰਕੇ, ਨਹੀਂ ਤਾਂ ਉਸਨੂੰ ਇਤਨੀ ਵਿਹਲ ਕਿੱਥੇ ਸੀ। ਪਰ ਇਹ 3 ਦਿਨ ਵੀ ਮੇਲੇ ਵਾਕਰ ਲੰਘਦੇ ਜਾਂਦੇ ਸਨ। ਉਹ ਬੜਾ ਗਾਲੜੀ ਸੀ, ਕੀ ਘਰ ਤੇ ਕੀ ਦੁਕਾਨ, ਰੌਣਕ ਲਾਈ ਰੱਖਦਾ ਸੀ। ਪਿੰਡ ਦੇ ਜਵਾਨ ਬੁੱਢੇ ਸਭ ਉਸਦੀ ਮੱਤ ਦੀ ਸ਼ਲਾਘਾ ਕਰਦੇ ਸਨ। ਜਦੋਂ ਵੀ ਉਹ ਹੱਟੀ ਤੇ ਬੈਠਾ ਹੁੰਦਾ, ਦੋ ਚਾਰ ਆ ਬੈਠਦੇ। ਪਰ ਜ਼ਮਾਨਾ ਕੁਝ ਅਜਿਹਾ ਹੈ ਅੱਜ ਕੱਲ੍ਹ ਦਾ, ਕੋਈ ਗੱਲਬਾਤ ਜਰਾ ਲੰਮੀ ਹੋ ਜਾਵੇ ਤਾਂ ਕਿਵੇਂ ਨਾ ਕਿਵੇਂ ਆਰਥਿਕ ਸਮੱਸਿਆ ਵਿੱਚ ਆ ਘੁੰਮਦੀ ਹੈ। ਆੜ੍ਹਤੀਆਂ ਦੀਆਂ ਗੱਲਾਂ ਹੋਣ ਲੱਗ ਪਈਆਂ। ਮਾਮਲਾ ਲੈਣ ਵਾਲੀ ਸਰਕਾਰ ਤੇ ਵਿਆਜ ਲੈਣ ਵਾਲੇ ਸ਼ਾਹੂਕਾਰ ਤੋਂ ਬਾਅਦ ਕਿਸਾਨ ਨੂੰ ਆਪਣਾ ਸਭ ਤੋਂ ਵੱਡਾ ਘਾਤਕ ਇਹ ਆੜ੍ਹਤੀਆ ਹੀ ਜਾਪਦਾ ਹੈ। ਨਰਿੰਦਰ ਦਾ ਪਿਤਾ ਪੁਰਖੀ ਕਿੱਤਾ ਆੜ੍ਹਤ ਸੀ। ਮੋਗੇ ਦੀ ਮੰਡੀ ਵਿੱਚ ਆੜ੍ਹਤ ਦੀ ਦੁਕਾਨ ਉੱਤੇ ਹੀ ਤਾਂ ਉਸਦੇ ਖਾਨਦਾਨ ਦੀ ਅਮੀਰੀ ਬਣੀ ਹੋਈ ਸੀ। ਇਹ ਆੜ੍ਹਤ ਤਾਂ ਨਿਰੀ ਲੁੱਟ ਹੈ ਪ੍ਰਾਹੁਣਿਆ, ਇੱਕ ਜਣੇ ਨੇ ਆਖਿਆ। ਨਰਿੰਦਰ ਨੇ ਇੱਕ ਜਵਾਈ ਲਈ ਅਨੁਕੂਲ ਵਰਤਾਰੇ ਵਜੋਂ ਹੱਸ ਕੇ ਗੱਲ ਖਤਮ ਕਰਨੀ ਚਾਹੀ, ਪਰ ਇਹ ਜੱਟ ਇੱਕ ਗੱਲ ਨੂੰ ਐਡੀ ਛੇਤੀ ਖਤਮ ਕਦੋਂ ਹੋਣ ਦਿੰਦੇ ਹਨ? ਜੇ ਬੱਦਲਾਂ ਦੀ ਗੱਲ ਛੇੜ ਲੈਣ ਤਾਂ ਘੰਟਿਆਂ ਬੱਧੀ ਇਹ ਪ੍ਰਸੰਗ ਹੀ ਤੁਰਿਆ ਜਾਵੇਗਾ। ਜੇ ਸੱਪਾਂ ਦੀ ਗੱਲ ਛਿੜ ਜਾਵੇ ਤਾਂ ਹਾਤਮ ਤਾਈ ਵੇਲੇ ਦੇ ਅੰਧਿਆਂ ਵੀ ਇਹਨਾਂ ਦੇ ਤਜਰਬੇ ਦਾ ਅੰਸ਼ ਬਣ ਕੇ ਗੱਲਾਂ ਵਿੱਚ ਆ ਸਮਾਣਗੇ।
ਮਲਾਈ ਤਾਂ ਫਸਲ ਦੀ ਇਹ ਆੜ੍ਹਤੀ ਘਰ ਬੈਠਾ ਹੀ ਲਾਹ ਲੈਂਦਾ। ਆ ਕਣਕ ਦੀ ਕਾਟ, ਆ ਤੋਲ ਦੀ ਕਾਟ, ਆ ਧਰਮਾਰਥ ਤੇ ਆ ਹੋਰ ਪਤਾ ਨਹੀਂ ਕਿੰਨੀਆਂ ਕੁ ਕਾਟਾਂ ਕੱਟ ਲੈਂਦਾ। ਅੰਤ ਨੂੰ ਅਸੀਂ ਜਿਹੜੇ 6 ਮਹੀਨੇ ਫਸਲ ਮਗਰ ਦੇਹ ਗਾਲਦੇ ਹਾਂ, ਢਿੱਲੇ ਮੂੰਹ ਮੰਡੀ ਤੋਂ ਤੁਰ ਆਉਣੇ ਆ ਤੇ ਇਹਨਾਂ ਆੜ੍ਹਤੀਆਂ ਦੇ ਖਜ਼ਾਨੇ ਭਰਦੇ ਰਹਿੰਦੇ ਨੇ ਸਦਾ। ਦੂਜੇ ਨੇ ਚੰਗਾ ਖਾਸਾ ਭਾਸ਼ਣ ਛੇੜ ਦਿੱਤਾ। ਕਮਾਉਂਦਾ ਵਿਚਾਰਾ ਹਾਲੀ ਏ ਤੇ ਮੌਜਾਂ ਮਾਣਦਾ ਏ, ਬਾਕੀ ਦੀ ਦੁਨੀਆ ਐਵੇਂ ਤਾਂ ਨਹੀਂ ਜੁਲਾਹੇ ਕਹਿੰਦੇ ਰੱਬਾ ਜੱਟ ਦੀ ਜੂਨ ਨਾ ਪਾਈਂ। ਤੀਜਾ ਬੋਲਿਆ, ਜੱਟ ਦੀ ਜੂਨ ਕਿਉਂ ਮਾੜੀ ਏ ਚੌਧਰੀ? ਕਰਮਚੰਦ, ਜਿਸ ਦੇ ਮਨ ਉੱਤੇ ਜੱਟ ਦੇ ਕਿੱਤੇ ਦੀ ਨੇਕੀ ਦਾ ਛੱਪਾ ਪਿਆ ਹੋਇਆ ਸੀ, ਕਹਿਣ ਲੱਗਾ, ਜੱਟ ਦੀ ਕਾਰ ਬੜੀ ਚੰਗੀ ਏ ਭਾਈ, ਜੱਟ ਤਾਂ ਸਾਰੇ ਜੱਗ ਦਾ ਅੰਨਦਾਤਾ ਏ, ਜੱਟ ਨਾ ਹੋਵੇ ਤਾਂ ਸਾਰੀ ਦੁਨੀਆ ਭੁੱਖੀ ਮਰ ਜੇ। ਬਾਕੀ ਦੁਨੀਆ ਜੱਟ ਨੂੰ ਕੁਛ ਨਹੀਂ ਦਿੰਦੀ ਲਾਲਾ ਜੀ। ਨਰਿੰਦਰ ਕੋਲੋਂ ਹੋਰ ਸਹਾਰਾ ਨਾ ਹੋ ਸਕਿਆ। ਕੀ ਦਿੰਦੀ ਏ? ਕਰਮਚੰਦ ਨੂੰ ਸੋਚ ਵਿੱਚ ਛੱਡ ਕੇ ਹੀ ਇੱਕ ਜੱਟ ਜਵਾਨ ਬੋਲ ਉੱਠਿਆ, ਤੁਹਾਨੂੰ ਸ਼ਹਿਰੀਆਂ ਦੀ ਕੋਈ ਲੋੜ ਨਹੀਂ? ਨਰਿੰਦਰ ਨੇ ਫਿਰ ਇੱਕ ਸਿਆਣੇ ਵਕੀਲ ਦੀ ਗੰਭੀਰਤਾ ਨਾਲ ਪੁੱਛਿਆ, ਕੀ ਲੋੜ ਹੈ ਸਾਨੂੰ ਸ਼ਹਿਰੀਆਂ ਦੀ? ਕੋਈ ਨਹੀਂ, ਜਵਾਨ ਕਿਰਸਾਨ ਨੇ ਜਵਾਬ ਦਿੱਤਾ, ਅਸੀਂ ਖਾਣ, ਪਹਿਨਣ, ਰਹਿਣ ਬਹਿਣ ਦੀਆਂ ਸਭ ਲੋੜਾਂ ਪਿੰਡ 'ਚ ਹੀ ਪੂਰੀਆਂ ਕਰ ਸਕਦੇ ਹਾਂ। ਬਈ ਲੋਹਾ ਸਾਨੂੰ ਸ਼ਹਿਰੋਂ ਲੈਣਾ ਪੈਂਦਾ। ਦੂਜੇ ਕਿਸਾਨ ਨੂੰ ਇਤਨੀ ਕੁ ਆਪਣੀ ਕਮਜ਼ੋਰੀ ਸੁੱਝ ਪਈ। ਹਾਂ ਲੋਹਾ ਕਰਤਾਰ ਸਿਆਂ, ਲੋਹਾ ਤਾਂ ਸ਼ਹਿਰੋਂ ਹੀ ਆਉਂਦਾ ਏ, ਕਰਮਚੰਦ ਖੁਸ਼ੀ ਨਾਲ ਤੜਾਕਿਆ। ਓਏ ਲਾਲਾ ਜੀ, ਅਸੀਂ ਲੋਹੇ ਤੋਂ ਬਿਨਾਂ ਵੀ ਸਾਰ ਲਾਂਗੇ, ਕਰਤਾਰ ਸਿੰਘ ਨੇ ਦੂਰ ਦੀ ਸੋਚ ਕੇ ਕਿਹਾ। ਅੱਵਲ ਤਾਂ ਸਰਦਾ ਨਹੀਂ ਲੋਹੇ ਤੋਂ ਬਿਨਾਂ, ਨਰਿੰਦਰ ਬੋਲਿਆ। ਲੱਕੜੀ ਦੇ ਚੋਆਂ ਨਾਲ ਤੂੰ ਹੀ ਕਿੰਨੀ ਕੁ ਧਰਤੀ ਪੱਟ ਲਓਗੇ ਤੇ ਫਿਰ ਕਹੀਆਂ ਲੱਕੜੀ ਦੀਆਂ ਤਾਂ ਬਣਨੋਂ ਰਹੀਆਂ। ਹਾਂ, ਕਹੀਆਂ ਕਾਹਦੀਆਂ ਬਣਾਓਗੇ? ਕਰਮਚੰਦ ਨੇ ਨਰਿੰਦਰ ਦੀ ਗੱਲ ਵਿੱਚ ਗੱਲ ਕੀਤੀ। ਚਲੋ ਕਹੀਆਂ ਤੋਂ ਬਿਨਾਂ ਵੀ ਤੁਹਾਡਾ ਗੁਜ਼ਾਰਾ ਹੋ ਜਾਊ, ਮੰਨ ਲਿਆ, ਨਰਿੰਦਰ ਨੇ ਆਖਿਆ, ਪਰ ਤੁਸੀਂ ਨੂਣ ਕਿੱਥੋਂ ਲਿਆਓਗੇ? ਕਰਮਚੰਦ ਖੁਸ਼ੀ ਨਾਲ ਹੱਸਿਆ, ਖੂਬ ਹੱਸਿਆ। ਦੱਸੋ ਭਾਈ, ਤੁਸੀਂ ਮੇਰੇ ਚੁੱਪ ਕਰਾਉਂਦੇ ਨਹੀਂ ਸੀ? ਅਸੀਂ ਸ਼ਹਿਰੀਏ ਤਾਂ ਤੁਹਾਨੂੰ ਨੂਣ ਦਿੰਨੇ ਆਂ, ਨਰਿੰਦਰ ਨੇ ਹੱਸ ਕੇ ਕਿਹਾ। ਉਹ ਵੀ ਇਸ ਕਥਨ ਤੇ ਜਾਣੋ ਅਣਜਾਤਾ ਹੀ ਪਹੁੰਚ ਗਿਆ ਸੀ। ਹਾਂ ਜੀ, ਤੁਹਾਡਾ ਹੀ ਨੂਣ ਖਾਂਦੇ ਅਸੀਂ, ਕਰਤਾਰ ਸਿੰਘ ਨੇ ਜਰਾ ਕੁ ਵਿਅੰਗ ਨਾਲ ਗੱਲ ਕੀਤੀ, ਪਰ ਹੋਰ ਕੋਈ ਜਵਾਬ ਉਸ ਤੋਂ ਜਾਂ ਉਸਦੇ ਸਾਥੀਆਂ ਤੋਂ ਨਾ ਬਣ ਆਇਆ। ਧੰਨਵਾਦ।